ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਚੌਵੀ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਬਣਾਉਣ ਦਾ ਟਾਈਮ ਆ ਜਿਹੜਾ ਉਹ ਸਾਢੇ ਗਿਆਰਾਂ ਵਜੇ ਦਾ ਟਾਈਮ ਆ। ਚੌਵੀ ਤਰੀਕ ਨੂੰ, ਚੌਵੀ ਜਨਵਰੀ ਨੂੰ ਵੀਡੀਓ ਬਣਾ ਰਹੇ ਹਾਂ। ਅੱਜ ਤੁਹਾਨੂੰ ਪ੍ਰੋਪਰ ਡਿਟੇਲ ਦਵਾਂਗੇ। ਜਿਹੜੀ ਇੱਕ ਨੰਬਰ ਤੇ ਵੱਛੀ ਦਿਖਾ ਰਹੇ ਹਾਂ, ਪੰਜ ਘੰਟੇ ਪਹਿਲਾਂ ਦੀ ਡਿਲੀਵਰੀ ਹੋਈ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਤੁਸੀਂ, ਜੇਰ ਪ੍ਰੋਪਰ ਪੈ ਚੁੱਕੀ ਆ। ਛੱਬੀ ਤੋਂ ਸਤਾਈ ਲੀਟਰ ਦੁੱਧ ਪਲੂਣ ਵੱਛੀ ਨੇ ਨੇ ਕੱਢਿਆ ਹੋਇਆ। ਹਵਾਨਾ ਚੈੱਕ ਕਰ ਲਓ, ਸੂਲ ਤੋਂ ਟੱਚ ਹੁੰਦਾ ਕਿਸਾਨ ਵੀਰੋ। ਫੇਸ ਕੁਆਲਿਟੀ ਚੈੱਕ ਕਰਾਵਾਂਗੇ ਵੱਛੀ ਦੀ, ਦੇਖ ਸਕਦੇ ਹੋ ਵੱਛੀ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਤੋਰ ਕੇ ਦਿਖਾਵਾਂਗੇ, ਧਾਰਾਂ ਮਰਵਾਵਾਂਗੇ। ਥਣ ਬਹੁਤ ਸੋਹਣਾ ਲੱਗਿਆ ਹੋਇਆਗਾ, ਮੁੱਠੀ ਵਾਲਾ ਥਣ, ਹੱਥਾਂ ਦੀ ਚਵਾਈ ਵਾਲਾ, ਦੇਖ ਸਕਦੇ ਹੋ ਸੋਹਣਾ ਥਣ ਲੱਗਿਆ ਹੋਇਆਗਾ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੋਰ ਕੇ ਦਿਖਾਵਾਂਗੇ, ਧਾਰਾਂ ਮਰਵਾਵਾਂਗੇ। ਦੂਜਾ ਸੂਆ ਵੱਛੀ ਸੂਈ ਆ, ਮਗਰ ਮੇਲ ਕਾਫ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਤੀਹ ਲੀਟਰ ਤੱਕ ਦੁੱਧ ਖੁੱਲਾ ਵੱਛੀ ਨੇ ਪਾ ਦੇਣਾ ਇਸ ਵਾਰੀ। ਆ ਵਹਿੜ ਦਾ ਤੋਰਾ ਵਗੈਰਾ ਦੇਖ ਸਕਦੇ ਹੋ ਕਿਸਾਨ ਵੀਰੋ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਪੂਰੀ ਜਾਨ ਦੇ ਵਿੱਚ ਵੱਛੀ ਆ, ਫੁੱਲ ਬਰੀਡ ਦੇ ਵਿੱਚ ਆ ਗਈ ਇਹ। ਹਵਾਨਾ ਦੇਖ ਸਕਦੇ ਹੋ, ਪੂਰਾ ਕੰਪੈਕਟ ਅਡਰ ਆ, ਸੂਲ ਤੋਂ ਸਟਾਰਟ ਹੁੰਦਾ, ਜਿਵੇਂ ਫੋਰਨ ਵਾਲੀਆਂ ਵੱਛੀਆਂ ਤੁਰਦੀਆਂ ਨੇ ਉਵੇਂ ਤੁਰਦੀ ਆ ਇਹ। ਆ ਦੇਖ ਸਕਦੇ ਹੋ, ਘੁਮਾ ਲਾ ਪੁੱਤ ਘੁਮਾ। ਸੋ ਕਿਸਾਨ ਵੀਰੋ ਇੱਕ ਵਾਰੀ ਫੇਰ ਤੁਸੀਂ ਤੋਰਾ ਵੱਛੀ ਦਾ ਦੇਖ ਸਕਦੇ ਹੋ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੂਜਾ ਸੂਆ ਵੱਛੀ ਸੂਈ ਆ, ਫੁੱਲ ਬਰੀਡ ਦੇ ਵਿੱਚ ਆ। ਕਿਹੜੇ ਸੀਮਨ ਦੀ ਆਪ ਆ ਉਸ ਨੂੰ ਆਪਾਂ ਡਿਟੇਲ ਦੇ ਦਾਂਗੇ, ਮਾਂ ਕਿਹੜੇ ਸੀਮਨ ਦੀ ਸੀ। ਕਿਸਾਨ ਵੀਰੋ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣਾ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਪੂਰੀ ਮੋਟੀ ਤੇ ਪੋਲੀ ਧਾਰ ਆ। ਮੂਹਰਲੇ ਥਣਾਂ ਦੀ ਮਾਰ ਦਿਓ ਆ, ਮੂਹਰਲੇ ਥਣਾਂ ਦੀ ਥਣਾਂ ਦੀ ਆਪਣੀ ਪੂਰੀ ਜ਼ਿੰਮੇਵਾਰੀ ਆ। ਕੋਈ ਵੀਰਾ ਆਨਲਾਈਨ ਮੰਗਾਉਂਦਾਗਾ, ਥਣਾਂ ਦੀ ਜ਼ਿੰਮੇਵਾਰੀ ਉਹ ਬਸ ਦੀ ਛੱਡ ਦਿਓ। ਸੋ ਥਣ ਇੱਕ ਵਾਰ ਤੋਂ ਫੇਰ ਚੈੱਕ ਕਰਾਣਾ, ਮੁੱਠੀ ਵਾਲਾ ਥਣ ਆ, ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਥਣਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਵੱਛੀ ਦੀ ਫੇਸ ਕੁਆਲਿਟੀ ਚੈੱਕ ਕਰ ਲਓ, ਉੱਚਾ ਲੰਮਾ ਵੱਡਾ ਕੱਦ ਕਾਠ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।